ਸੀਗਾ ਤੇ ਦੋ ਹਜ਼ਾਰ ਚਾਰ ਦੇ ਵਿੱਚ ਸੋਨੀ ਸਨੇ ਤੁਹਾਡੇ ਨਾਲ ਬੈਸਟ ਜਾਫੀ ਦੇ ਤੌਰ ਤੇ ਉਹਨੂੰ ਰੁਤਬਾ ਮਿਲਿਆ ਸੀਗਾ। ਜਦੋਂ ਟੋਰਾਂਟੋ ਦੇ ਕੱਪ ਦੇ ਵਿੱਚੋਂ ਸੰਦੀਪ ਬੈਸਟ ਡਿਕਲੇਅਰ ਹੋਇਆ ਤੇ ਉਦੋਂ ਲੱਗਾ ਕਿ ਜ਼ਿੰਦਗੀ ਦੀ ਜਿਹੜੀ ਕੀਤੀ ਹੋਈ ਮਿਹਨਤ ਹੈ, ਇੱਕ ਮੈਂ ਉਹਦਾ ਵੱਡਾ ਮੁਕਾਮ ਹਾਸਲ ਕਰ ਲਿਆ, ਸਰ ਕਰ ਲਿਆ।
ਹਾਂਜੀ, ਮੈਂ ਨਾ ਜਿੱਦਾਂ ਯੂਥ ਨੂੰ ਮੈਸੇਜ ਦੇਣਾ ਚਾਹੁੰਦਾ ਇਹਦੇ ਵਿੱਚ ਇੱਕ ਛੋਟਾ ਜਿਹਾ, ਜਿੱਦਾਂ ਜਦੋਂ ਮੈਂ ਅਠਾਨਵੇਂ ਦੇ ਵਿੱਚ ਕੈਨੇਡਾ ਆਇਆ ਸੀਗਾ, ਮੈਂ ਇੰਡੀਆ ਦੇ ਹਿਸਾਬ ਨਾਲ ਤਕੜਾ ਸੀਗਾ ਬਹੁਤ, ਤੇ ਜਦੋਂ ਮੈਂ ਕੈਨੇਡਾ ਗਿਆ ਤੇ ਕੈਨੇਡਾ ਦੇ ਹਿਸਾਬ ਨਾਲ ਉਹ ਘਾਹ ਵਾਲੀਆਂ ਗਰਾਊਂਡਾਂ ਸੀਗੀਆਂ ਤੇ ਮੇਰੇ ਮੈਚ ਲੱਗੇ ਬਹੁਤ ਮਾੜੇ, ਤੇ ਲੋਕਾਂ ਨੇ ਉਦੋਂ ਹਰਜੀਤ ਬਰਾੜ ਭਾਈ ਦੀ ਡੈਥ ਹੋ ਗਈ ਸੀ ਤੇ ਕਈਆਂ ਨੇ ਇਹ ਕਹਿਤਾ ਵੀ ਉਹਦਾ ਤੋੜ ਆ ਗਿਆ, ਜਿੱਦਾਂ ਬਰਾਬਰ ਰੂਪ ਆ ਗਿਆ ਉਹਦਾ।
ਹੂੰ ਹੂੰ ਜੀ ਹਾਂ ਯਾ ਹਾਂ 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 ਹਾਂ, ਦੂਸਰਾ ਰੂਪ ਆ ਗਿਆ, ਹਾਂ ਰੂਪ ਆ ਗਿਆ ਦੂਸਰਾ।
ਪਰ ਉਹਨਾਂ ਦੀਆਂ ਆਸਾਂ ਤੇ ਮੈਂ ਖਰਾ ਨਹੀਂ ਉਤਰਿਆ ਤੇ ਬੜਾ ਮਨ ਟੁੱਟਿਆ।
ਅੱਛਾ, ਹਾਂ, ਓਕੇ। ਹੂੰ
ਤੇ ਫਿਰ ਮੈਂ ਇੰਡੀਆ ਜਾ ਕੇ ਬੜੀ ਐਕਸਰਸਾਈਜ਼ ਕੀਤੀ, ਦਿਨ ਰਾਤ ਇੱਕ ਕਰ ਦਿੱਤਾ।
ਹੂੰ ਓ ਮਿਹਨਤ ਕੀਤੀ ਵਾ।
ਨੜਿਨਵੇਂ ਚ ਆ ਕੇ ਜਿਹੜਾ ਬੰਦੇ ਨੇ ਫੜਿਆ ਸੀਗਾ ਉਹਨਾਂ ਤੇ ਕਬੱਡੀਆਂ ਪਾਈਆਂ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਪੂਰਾ ਸਿ- ਸਿਰੇ ਤੇ ਗੇਮ ਚੱਲ ਗਈ।
ਹਾਂ ਜੀ
ਤੇ ਮਤਲਬ ਕਹਿਣ ਦਾ ਵੀ ਕਦੀ ਵੀ ਗਿਵ ਅਪ ਨਾ ਕਰੋ, ਚੱਲਦੇ ਰੱਖੋ ਕੰਮ ਨੂੰ, ਪ੍ਰਮਾਤਮਾ ਦੇਖਦਾ, ਸਭ ਕੁਝ ਹੋ ਜਾਂਦਾ।
ਯਾ ਚੱਲਦੇ ਰੱਖੋ।
ਤੇ ਉਹ ਤੋਂ ਬਾਅਦ ਚ ਫਿਰ ਮਨ 'ਚ ਹੁੰਦਾ ਸੀਗਾ ਵੀ ਵਰਲਡ ਕੱਪ ਦਾ ਬੈਸਟ ਰੇਡਰ ਨਿਕਲਣਾ, ਤੇ ਉਹ ਦੋ ਹਜ਼ਾਰ ਦੇ ਵਿੱਚ ਨਿਕਲਿਆ ਜੀ, ਯਾਨੀ ਕਿ ਦੋ ਸਾਲਾਂ ਬਾਅਦ ਹੀ।
ਹੂੰ
ਇਹ ਬਹੁਤ ਵੱਡੀ ਗੱਲ ਹੈ ਮੇਰੇ ਲਈ ਉਹਨਾਂ ਸਮਿਆਂ ਦੇ ਵਿੱਚ ਤਾਂ ਬਹੁਤ।
ਹੂੰ, ਬਹੁਤ ਵੱਡੀ ਗੱਲ ਹੈ। ਠਾਣ ਬਹੁਤ ਵੱਡੇ ਮਾਇਨੇ ਰਖਾਉਂਦੀ ਸੀ ਉਹ ਚੀਜ਼, ਕਿਉਂਕਿ ਸਾਰੇ ਹੀ ਪਲੇਅਰ ਉੱਥੇ ਨਾਮੀ ਸੀਗੇ, ਇੱਕ ਤੋਂ ਇੱਕ ਤੋਂ ਇੱਕ ਚੜ੍ਹਦਾ ਸੀਗਾ ਤੇ ਉੱਥੇ ਰੁਤਬਾ ਮਿਲ ਜਾਣਾ ਇਹ ਬਹੁਤ ਵੱਡੀ ਗੱਲ ਆ।
ਹਾਂਜੀ, ਸਾਰੇ ਨਵੇਂ ਚੜ੍ਹਦੇ ਚੜ੍ਹਦੇ।
ਸੋ ਤੁਸੀਂ ਵਾਕਈ ਤੁਸੀਂ ਲੈਜੈਂਡ, ਤੁਸੀਂ ਵਧਾਈ ਦੇ ਪਾਤਰ। ਮੈਂ ਤੁਹਾਨੂੰ ਖੇਡਦੇ ਹੋਇਆਂ ਵੀ ਦੇਖਿਆ ਹੈ ਕਿ ਜੋਸ਼ ਦੇਖਣ ਵਾਲਿਆਂ ਨੂੰ ਵੀ ਚੜ੍ਹਦਾ ਸੀਗਾ।
ਹਾਂਜੀ
ਸੋ ਤੁਹਾਡੀ ਦਿੱਖ ਬਹੁਤ ਪਿਆਰੀ ਸੀਗੀ, ਤੁਹਾਡੀ ਕੀਤੀ ਹੋਈ ਮਿਹਨਤ ਬੋਲਦੀ ਸੀਗੀ। ਸੋ ਮੈਂ ਇੱਕ ਹੋਰ ਚੀਜ਼ ਸੁਣੀ ਹੈ ਕਿ ਇੱਕ ਮੈਚ ਖੇਡਿਆ ਗਿਆ, ਉਸ ਦੇ ਵਿੱਚ ਤੁਸੀਂ ਸ਼ਾਇਦ ਤੇਤੀ ਕਬੱਡੀਆਂ ਪਾਈਆਂ, ਨਾਨ ਸਟਾਪ ਕਬੱਡੀਆਂ, ਲੋਕਲ ਟੂਰਨਾਮੈਂਟ ਸੀਗਾ ਤੇ ਉਹ ਲੋਕਲ ਵੀ ਮੈਨੂੰ ਲੱਗਦਾ ਵੀ ਉਹ ਤੇ ਕੱਪ ਵਰਗਾ ਹੀ ਹੁੰਦੇ ਲੋਕਲ ਮੈਚ ਵੀ ਤਾਂ ਟੋਰਾਂਟੋ ਦੇ ਵਿੱਚ।
ਹਾਂਜੀ ਭਾਜੀ, ਹਾਂਜੀ, ਸੇਮ ਕੱਪ ਨਾਲ ਦੇ ਮੈਚ ਹੁੰਦੇ ਜੀ ਉੱਥੇ ਟੋਰਾਂਟੋ।
ਤੇ ਉਹ ਮੈਚ ਤੁਹਾਡਾ ਕਿਹੜੀ ਟੀਮ ਨਾਲ ਹੋਇਆ ਤੇ ਉੱਥੇ ਅੱਗੇ ਸਟਾਪ ਲਾਈਨ ਕਿਹੜੀ ਸੀ? ਆਪਾਂ ਉਹਨਾਂ ਨੂੰ ਸਟਾਪਰਾਂ ਨੂੰ ਡੀਗ੍ਰੇਡ ਨਹੀਂ ਕਰ ਰਹੇ, ਪਰ ਜਦੋਂ ਕੋਈ ਨਾਮੀ ਨੂੰ ਫੜਦਾ ਉਹਦਾ ਵੀ ਨਾਮ ਬਣਦਾ, ਜਦੋਂ ਕੋਈ ਨਾਮੀ ਕੋਲੋਂ ਰੇਡਰ ਨੰਬਰ ਲੈਂਦਾ ਉਹਦਾ ਵੀ ਨਾਮ ਬਣਦਾ। ਸੋ ਇਸ ਕਰਕੇ ਮੈਂ ਇਹ ਕੁਐਸਚਨ ਯੂਥ ਵੱਲੋਂ ਜ਼ਰੂਰ ਕਰਾਂਗਾ।
ਹਾਂਜੀ ਭਾਈ, ਉਹ ਸੀਗੀ ਆਪਣੇ ਦੋ ਹਜ਼ਾਰ ਦੋ ਦੀ ਗੱਲ ਹੋਣੀ ਮੇਰੇ ਖਿਆਲ, ਯੰਗ ਸਪੋਰਟਸ ਕਲੱਬ ਵੱਲੋਂ ਖੇਡਦਾ ਸੀ ਮੈਂ ਉਦੋਂ।
ਅੱਛਾ,
ਤੇ ਕਈ ਵਾਰ ਕਹਿੰਦੇ ਹੁੰਦੇ ਕਿਸੇ ਪਲੇਅਰ ਦਾ ਦਿਨ ਹੁੰਦਾ ਆ, ਇਹ ਨਹੀਂ ਹੈਗਾ ਵੀ ਮੈਂ ਇੱਕ ਦਿਨ 'ਚ ਸਾਰੀਆਂ ਕਬੱਡੀਆਂ ਨਹੀਂ ਫੜਾਂ, ਕਿਤੇ ਸਾਨੂੰ ਜੱਫੇ ਵੀ ਲੱਗ ਜਾਂਦੇ ਆ।
ਹੂੰ
ਪਰ ਉਸ ਦਿਨ Toronto, ਹਾਂਜੀ, ਉਹਨਾਂ ਵੱਲੋਂ ਖੇਡਿਆ ਖੇਡਦਾ ਸੀ ਤੇ ਮੈਂ ਉਦੋਂ ਇੱਕ ਮੈਚ ਤੇਤੀ ਕਬੱਡੀਆਂ ਪਾਈਆਂ ਸੀਗੀਆਂ।
young sports club Toronto, Toronto ਜੀ।
ਮ- ਜਾਫੀ ਮੂਹਰੇ ਵੀ ਪੂਰੇ ਸਿਰੇ ਦੇ ਜਾਫੀ ਸੀਗੇ, ਜਤਿੰਦਰ ਢੜਵਿੰਡੀ, ਆਪਣੇ ਤੀਰਥ ਗਾਗਲ ਭਾਜੀ ਹੋਣੀ, ਬੱਟ ਤੇ ਇੱਕ ਹੋਰ ਹੁਣ ਸ਼ਾਇਦ ਜੰਜੂਆ ਸੀਗਾ, ਉਹਦਾ ਮਸ਼ਹੂਰ ਨਹੀਂ ਹੈਗਾ।
ਹੂੰ ਹਾਂਜੀ, ਹਾਂ ਜੀ।
ਤੇਤੀ ਕਬੱਡੀਆਂ ਪਾਈਆਂ ਸੀਗੀਆਂ ਤੇ ਉਦੋਂ ਇੱਕ ਪੁਸ਼ ਵੱਜੀ ਸੀਗੀ ਸਿਰਫ ਉਸ।
ਸੋ ਚਾਰ ਦੇ ਕੱਪ ਦੇ ਵਿੱਚ ਤੁਸੀਂ ਬੈਸਟ ਆ ਗਏ, ਨਾਮ ਬਹੁਤ ਸਿਰੇ ਤੇ ਹੋ ਗਿਆ, ਦੁਨੀਆ ਦੇ ਵਿੱਚ ਇੰਤਜ਼ਾਰ ਹੋਣ ਲੱਗ ਪਿਆ।
ਹਾਂਜੀ
ਬਹੁਤ ਵਾਰੀ ਮੈਂ ਪੰਜਾਬ ਦੇ ਸੁਣਿਆ, ਯਾਰ ਸੰਦੀਪ ਨੂੰ ਪੁੱਛ ਕੇ ਡੇਟ ਰੱਖੀ, ਜੇ ਸੰਦੀਪ ਨੇ ਇੰਡੀਆ ਆਉਣਾ ਹੋਵੇ, ਤੇ ਉਹ ਸਮਾਂ ਵੀ ਆ ਗਿਆ। ਫਿਰ ਮਨ ਨੂੰ ਤਸੱਲੀ ਹੋਈ ਵੀ ਜਿਹੜਾ ਮਕਾਮ ਮੈਂ ਸਰ ਕਰਨਾ ਚਾਹੁੰਦਾ ਸੀਗਾ, ਹੁਣ ਸਿਰਾ ਵੀ ਸੰਦੀਪ ਤੋਂ ਅੱਗੇ। ਇੱਕ ਵਾਰ ਬਿੱਟੂ ਦੁਗਾਲ ਨੇ ਆਖਿਆ ਸੀਗਾ ਵੀ ਸੰਦੀਪ ਲੱਲੀਆਂ ਤੇ ਲੱਖਾ ਗਾਜੀਪੁਰੀਆ, ਇਸ ਤੋਂ ਅੱਗੇ ਦੁਨੀਆ ਦੇ ਵਿੱਚ ਕੁਝ ਨਹੀਂ ਹੈਗਾ। ਵੀ ਸੱਚ ਕਹਿਣ ਲਈ ਵੀ ਜਿਗਰਾ ਚਾਹੀਦਾ ਤੇ ਸੱਚ ਸੁਣਨ ਲਈ ਵੀ ਜਿਗਰਾ ਚਾਹੀਦਾ। ਇਹ ਬਿੱਟੂ ਦੁਗਾਲ ਦੇ ਵਰਡ ਸੀਗੇ।
ਬਿਲਕੁਲ ਜੀ, ਬਿੱਟੂ, ਹਾਂ
ਸੋ ਤੁਹਾਨੂੰ ਇਹ ਤਸੱਲੀ ਫਿਰ ਹੋਈ ਵੀ ਹੁਣ ਸੰਦੀਪ ਸੰਦੀਪ ਠੀਕ ਹੈ?
ਹਾਂ ਬਿਲਕੁਲ ਜੀ, ਬਿੱਟੂ ਦੁਗਾਲ ਲੈਜੈਂਡ ਜਾਫੀ ਆ, ਉਹਦੇ ਵਰਗਾ ਵੀ ਜਾਫੀ ਦੁਨੀਆ ਤੇ ਬਹੁਤ ਘੱਟ ਆਉਂਦੇ ਆ, ਕਿਤੇ ਆਉਂਦੇ ਸਦੀਆਂ ਬਾਅਦ, ਤੇ ਵਿਚਾਰਾ ਚਲੋ ਅੱਜ ਦੁਨੀਆ 'ਚ ਹੈ ਨਹੀਂਗਾ, ਤੇ ਆਪਣਾ ਵੀ ਉਹਨੂੰ ਸਲਾਮ ਕਰਦੇ ਆ, ਸਦਾ ਮਿਸ ਕਰਦੇ।
ਯਾ ਹਾਂ ਹੂੰ ਅਸੀਂ ਉਹਨੂੰ ਮਿਸ ਕਰਦੇ ਹਾਂ, ਸਦਾ ਹੀ ਮਿਸ ਕਰਦੇ ਹਾਂ। ਯਾ
ਹਾਂਜੀ ਭਾਈ, ਦੋ ਹਜ਼ਾਰ ਚਾਰ ਦੇ ਵਿੱਚ ਮੈਂ ਜਦੋਂ ਬੈਸਟ ਨਿਕਲਿਆ ਨਾ, ਉਦੋਂ ਯਾਨੀ ਕਿ ਮੈਂ ਸੋਚ ਨਹੀਂ ਸਕਦਾ ਸੀਗਾ ਵੀ ਉਹ ਮੈਂ ਅਚੀਵਮੈਂਟ ਉਦੋਂ ਮੈਂ ਲੈ ਲੂੰਗਾ, ਕਰਕੇ ਮੇਰੇ ਗਿੱਟੇ 'ਤੇ ਸੱਟ ਲੱਗੀ ਸੀਗੀ।
ਹੂੰ ਹੂੰ ਯਾ
ਗਿੱਟਾ ਮੇਰਾ ਇੰਨਾ ਕੁ ਦੁਖਦਾ ਸੀਗਾ, ਮੈਂ ਲੋਕਲ ਮੈਚਾਂ 'ਚ ਸੱਟ ਲੱਗੀ ਸੀਗੀ, ਤੇ ਮੈਂ ਕਲੱਬ ਨੂੰ ਕਹਿ ਤਾ, ਮੈਂ ਕਿਹਾ ਮੈਂ ਖੇਡ ਨਹੀਂ ਸਕਦਾ।
ਹਾਂ
ਉਹ ਕਹਿੰਦੇ ਵੀ ਤੈਨੂੰ ਦੇਖਣ ਆਉਣਾ ਦੁਨੀਆ ਨੇ, ਵੀ ਤੂੰ ਹੁਣ ਇਸ ਟਾਈਮ ਤੇਰਾ ਨਾਂ ਆ ਪੂਰਾ, ਦੂਰੋਂ ਦੂਰੋਂ ਆਉਣਾ, ਤੂੰ ਇੱਦਾਂ ਕਰ ਔਖਾ ਸੌਖਾ ਕਬੱਡੀਆਂ ਪਾ ਦੀ।
ਯਾ ਯਾ ਹੂੰ ਯਾ
ਫਿਰ ਮੈਂ ਗਿੱਟਾ ਬੰਨ੍ਹ ਕੇ ਸੈਮੀ ਫਾਈਨਲ ਤੱਕ ਤਾਂ ਮੈਂ ਤੁਰ ਕੇ ਕਬੱਡੀਆਂ ਪਾਤੀਆਂ, ਤੇ ਉਹ ਵੀਡੀਓ ਪਈ ਆ ਸਾਰੀ।
ਹੂੰ ਯਾ
ਤੇ ਜਦੋਂ ਫਾਈਨਲ ਮੈਚ ਹੋਇਆ ਤੇ ਉਦੋਂ ਸਵੈਲਿੰਗ ਬਾਹਲੀ ਹੋ ਗਈ, ਮੇਰੇ ਤੋਂ ਤੁਰ ਨਾ ਹੋਵੇ, ਤੇ ਦੁਨੀਆ ਉਡੀਕਦੀ ਬਾਹਰ ਵੀ ਸੰਦੀਪ ਨੂੰ ਤਾਂ ਅਸੀਂ ਦੇਖਣ ਆਏ ਸੀਗੇ।
ਹੂੰ ਦੇਖਣਾ ਆਉਣਾ ਯਾਰ।
ਤੇ ਕੁਦਰਤੀ ਉੱਥੇ ਚਲੋ ਫੈਮਿਲੀ ਡਾਕਟਰ ਨੇ ਆ ਕੇ ਮੇਰੇ ਫਰੀਂਗ ਦਾ ਟੀਕਾ ਲਾਤਾ ਜੀ।
ਹੂੰ
ਤੇ ਜਦੋਂ ਮੈਂ ਗਰਾਊਂਡ 'ਚ ਜਾ ਕੇ ਛਾਲ ਮਾਰੀ ਤੇ ਸਾਰੀ ਦੁਨੀਆ ਨੇ ਇੰਨਾ ਕੁ ਪਿਆਰ ਦਿੱਤਾ ਮੈਨੂੰ, ਤੇ ਮੈਨੂੰ ਉਦੋਂ ਵੀ ਇੱਦਾਂ ਲੱਗਾ ਮੇਰੀ ਪਰਮਾਤਮਾ ਨੇ ਲਾਗੇ ਆ ਕੇ ਬਾਂਹ ਫੜ ਕੇ ਮੈਨੂੰ ਬੈਸਟ ਰੇਡਰ ਕਢਾਇਆ ਉੱਥੋਂ, ਤੇ ਅਠਾਈ ਉਨੱਤੀ ਕਬੱਡੀਆਂ ਪਾਈਆਂ ਤੇ ਇੱਕ ਜੱਫਾ ਸੀਗਾ।
ਹੂੰ ਬੈਸਟ ਰੇਡਰ ਕਢਾਇਆ।
ਉਹ ਮੇਰੇ ਲਈ ਬਹੁਤ ਵੱਡੀ ਗੱਲ ਹੈ, ਉਹ ਇੰਜਰੀ ਦੇ ਬਾਵਜੂਦ।
ਹਾਂ, ਇੰਜਰੀ ਦੇ ਬਾਵਜੂਦ ਵੀ ਜ਼ਿੰਦਗੀ ਦਾ ਇੱਕ ਹੋਰ ਬਹੁਤ ਵੱਡਾ ਤੁਸੀਂ ਅਧਿਆਇ ਉਹ ਵੀ ਸਰ ਕਰ ਲਿਆ।
ਹਾਂਜੀ, ਤੇ ਉਦੋਂ ਮੇਰਾ ਪਹਿਲਾਂ ਹੀ ਦਿਲ ਵੀ ਕਹਿੰਦਾ ਸੀਗਾ ਨਾ ਕਿਤੇ ਮੇਰਾ ਗਿੱਟਾ ਮਾੜਾ ਜਿਹਾ ਸੈੱਟ ਹੋ ਜਾਵੇ ਭਾਜੀ, ਵੀ ਅੱਜ ਮੇਰੇ ਨਾਲ ਮੇਰਾ ਰੱਬ ਨਾਲ ਆ, ਮੈਂ ਨਿਕਲੂੰਗਾ ਬੈਸਟ।
ਯਾ
ਹਾਂਜੀ
ਮਤਲਬ ਇੱਕ ਕਬੱਡੀ ਪਲੇਅਰ ਬਣਨ ਦੇ ਵਾਸਤੇ ਜਿਹੜੀਆਂ ਬਿਲਕੁਲ ਜ਼ਰੂਰੀ ਚੀਜ਼ਾਂ ਨੇ, ਉਹ ਕੀ ਹੋਣੀਆਂ ਚਾਹੀਦੀਆਂ? ਆਪਾਂ ਯੂਥ ਨੂੰ ਜ਼ਰੂਰ ਇਹ ਇੱਕ ਸੰਦੇਸ਼ ਜਾਂ ਇੱਕ ਸਿੱਖਿਆ ਦੇ ਤੌਰ ਤੇ ਜ਼ਰੂਰ।
ਹਾਂਜੀ, ਇਹੀ ਇੱਕ ਤਾਂ ਪ੍ਰੈਕਟਿਸ ਦਾ ਪੱਕਾ ਹੋਵੇ ਜੀ, ਤੇ ਡਾਈਟ ਵਧੀਆ ਕਰੇ, ਤੇ ਮੇਨ ਇੱਕ ਜਿਹੜੀ ਵੱਡੀ ਗੱਲ ਆ ਸੋਸ਼ਲ ਮੀਡੀਆ ਤੋਂ ਦੂਰ ਰਵੇ।
ਜੀ ਹੂੰ
ਉਹਦੇ 'ਤੇ ਬਹੁਤ ਉਲਟ ਸੁਲਟ ਵੀਡੀਓ ਆਉਂਦੀਆਂ ਆ ਵੀ ਇੱਦਾਂ ਤਕੜਾ ਹੋ ਜਾਂਦਾ ਬੰਦਾ, ਇੱਦਾਂ ਹੋ ਜਾਂਦਾ।
ਹੂੰ ਯਾ ਇਦਾਂ ਹੋ ਜਾਂਦਾ, ਇਦਾਂ ਹੁੰਦਾ ਆ।
Slow and steady win the race ਜਿੱਦਾਂ ਕਹਿੰਦੇ ਹੁੰਦੇ ਨਾ।
ਯਾ ਹੂੰ
ਤੇ ਵਧੀਆ ਡਾਈਟ ਕਰੋ, ਐਕਸਰਸਾਈਜ਼ ਕਰੋ। ਇਹ ਨਾ ਦੇਖੋ ਵੀ ਉਹ ਐਡਾ ਵੱਡਾ ਪਲੇਅਰ ਆ ਐਡਾ, ਉਹਦੀ ਪਹਿਲਾਂ ਹਿਸਟਰੀ ਦੇਖੋ ਕਦੋਂ ਕਿੰਨੇ ਟਾਈਮ ਬਾਅਦ ਬਣਿਆ।
ਯਾ ਹੂੰ
ਵੀ ਤੁਸੀਂ ਓਨੇ ਟਾਈਮ 'ਚ ਜੇ ਨਹੀਂ ਬਣਦੇ ਫੇਰ ਤਾਂ ਚਲੋ ਪਰਮਾਤਮਾ ਦਾ ਰੰਗ ਆ, ਪਹਿਲਾਂ ਟਾਈਮ ਦੇਵੋ ਆਪਣੇ ਆਪ ਨੂੰ, ਮੈਂ ਤਾਂ ਇਹ ਕਹਿੰਦਾ ਜੀ।
ਯਾ ਯਾ ਸਹੀ।
ਤੇ ਜੇ ਕਿਸੇ ਨੇ ਕਬੱਡੀ ਖੇਡਣੀ ਦਿਲੋਂ ਖੇਡੋ, ਵਧੀਆ ਖੇਡੋ, ਡਰੱਗ ਤੋਂ ਦੂਰ ਰਹੋ। ਇਹਦੇ ਵਿੱਚ ਵੀ ਬਹੁਤ ਕੁਛ ਆ, ਬੜਾ ਨਾਂ ਆ ਤੁਹਾਡੇ ਸਾਹਮਣੇ ਆ। ਛ ਕਬੱਡੀ ਛੱਡੀ ਨੂੰ ਕਿੰਨਾ ਟਾਈਮ ਹੋ ਗਿਆ, ਅੱਜ ਵੀ ਯਾਦ ਕਰਦੇ ਸਾਰੇ।